ਉਹਨੂੰ ਪਤਾ ਮੈਂ ਕਿਤੇ ਬੋਟਾ ਮੰਗਣ ਨਹੀਂ ਆਉਂਦਾ ਉਹ ਕਿ ਜੇ ਇਸ ਪਿੰਡ ਚ ਬੋਟਾ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਉਮੀਦ ਕਰਾਂਗੇ ਤਮੈ ਥਿਓ ਨਾ ਨਾ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਜੋ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਬੋਟਾ ਮੰਗਦੇ ਹੋ ਕਿਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ ਇੱਕ ਪਿੰਡ ਸਤੌਜ ਹੈ ਜਿੱਤੇ ਲੀਡਰ ਜਿਹੜਾ ਉਹ ਮੋਟਾ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਮੋਟਾ ਮੰਗਦਾ। ਹੋਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰੰਦਾ ਜਦ ਪਿੰਡ ਚ ਮੈਂ ਕੋਈ ਕਿਸੇ ਦੇ ਦੁੱਖ ਸੁਖ ਤੋਂ ਕੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ। ਐਸੇ ऐसे जगह पे बहुत बारी मैं पंचायत भी आया जो तो मैं छोटा हूं उदों भी आया जो तो मैं कलाकार हूँ मैं उदों भी आया उन जो तो ने नहीं बड़ी कृपा करती कि मुख्यमंत्री बनाते मैं उदों भी इतने आया पर आया मैं तिन्ने चारे बारी, बारीा पुत भतीजा जबर के आया मैं कोई मुख्यमंत्री बन के या को कोई कलाकार बनके बन के नहीं आया मैं थोड़े तो छोटा बन के आया और रहूंगा भी छोटा गुरजंत सिंह जी बैठे गट्टो कह दें प्यार ना सामने उन्होंने बेटा बैठा है जगरूप बैठा है मिंदी बैठा है गुरजंट बैठा है मेवा बैठा है ਰਣਜੀਤ ਬੈਠਾ ਸੋਬੇਦਾਰਾ ਮੈਂ ਕਿਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਕੋਲੋਂ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਪਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਭੁੱਲਦਾ ਭੋਲੂ ਹੋਰੀ ਪਰਗਟ ਹੋਰੀ ਟੈਲੇ ਹੋਰੀ ਕਦੇ ਨਹੀਂ ਭੁੱਲ ਪਹਿਲਾਂ ੱਗਲਾ ਮੈਂ ਕੈਸਾ ਪੁੱਛਾਂ ਜਿਆਦਾ ਨਾਂ ਲੈ ਦਿੰਦਾ ਸੀ ਹੁਣ ਮੈਨੂੰ ਥੋੜੇ ਜਿਹੇ ਮੌਕੇ ਪਾਸਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡ ਆਪਣੇ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਹੈ ਕਿ ਮੈਂ ਤਰਾ ਮੁੰਡਾ ਮੈਨਾਂ ਪੜਦਾ ਹੁੰਦਾ 10ਵੀਂ ਚ ਮੈਂ ਵੀ ਪੜਦਾ ਹਾਂ ਕੰਨਾਂ ਮਿਸਤਰੀਆਂ ਦੇ ਬਾਰਾ ਖੜਾ ਹੈ ਬੱਗੜ ਚਲੋ ਦੁਨੀਆਂ ਚ ਗਿਆ ਮੇਂਦੀ ਦਰਸ਼ਨ ਚਰਨਾ ਸਾਡੇ ਤਾਂ ਘਰ ਦੀ ਦੀਪਾ ਇਹਨਾਂ ਨੇ ਕੀਤੀ ਹੋਈਆਂ ਅੱਜ ਕਰੰਡੀਆਂ ਫਰ-ਫੜ ਕੇ 3 1 ਦਾ 4 1 ਦਾ ਮਸਾਲਾ ਆਪ ਰਲਾਉਂਦਾ ਰਹਾਂ। ਉਹ ਮੈਨੂੰ ਕੁਝ ਨਹੀਂ ਭੰਦਾ। ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਇਹ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਹੀਂ ਹੁੰਦਾ ਆਉਦੇ ਬਿੱਟ। ਇਹ ਤੁਹਾਨੂੰ ਪਹਿਲਾਂ ਵਾਲੇ ਦੇਖ ਲਿਓ। ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ। ਕਹਿੰਦੇ ਮਰਨ ਕੱਪਣ ਆਪਾਂ ਨੇ ਕਿਲੇਣਾ ਆਪਾਂ ਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲੇਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਲੋਕ ਸੁਖ ਹੋਇਆ ਤਾਂ ਮੈਂ ਆਗਰ ਵਿੱਚ ਹਾਂ ਸਾਲਾ ਮਾਮ ਅੱਜ ਮੈਂ ਕੋਈ ਉਹਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ ਬਹੁਤ ਵਾਰ ਬੰਦੇ ਬੈਠੇ ਜਿੰਨਾਂ ਪਿੰਡ 'ਚ ਰਹਿਣਾ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ 35 ਚੋਣਾਂ ਆ ਗਈਆਂ ਉਹਦੇ ਵਿੱਚ ਸਿੱਧੇ ਚ ਕਰਨੇ ਆ। ਜੇ ਤੁਸੀਂ ਕੋਈ ਐਮਐਲਏ ਚੋਣਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ। ਥੋੜੀਆਂ ਮਿੰਟਾਂ ਤੇ ਪੂਰਾ ਨੌਕਰ। ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜੇ ਨੂੰ ਜਾਣਦੇ ਸੀ। ਹੁਣ 65 ਪਿੰਡ ਪੈਂਦੇ ਨੇ। ਕੀ ਪਤਾ ਕਿੱਥੋਂ ਦਾ ਸੀ। ਅਸੀਂ ਤਾਂ ਯਾਰ ਪਾਰਟੀ ਦੇ ਮੰਗਰ ਲੱ ਕੇ ਵੋਟ ਪਾਤੀ ਅਸੀਂ ਤਾਂ ਯਾਰ ਫਲਾਣੇ ਮਾਸਟਰ ਦੇ ਮੰਗਰ ਲੱ ਕੇ ਵੋਟ ਪਾਤੀ ਫਲਾਣੇ ਦੇ ਕੋਪੜ ਮੰਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ ਸਾਡੇ 850 ਪਿੰਡ ਹੁੰਦਾ ਫਿਰ ਨਾਲ ਸ਼ਹਿਰ ਵੀ ਹੁੰਦੇ ਆ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ ਨਹੀਂ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਥਿਨੇ ਪਾਰਟੀ ਨੇ ਟਿਕ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਉੱਥੇ ਪਤਾ ਹੈ ਜਿਆ ਨਿਕਲੂਗਾ ਮੁੜ ਕੇ ਆਇਆ ਨਹੀਂ ਯਾਰ ਪੋਟਾ ਮਿਲ ਐ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਉਹਦੇ ਤੁਸੀਂ ਉਸ ਬੰਦੇ ਨੂੰ ਜਾਣਦੇ ਸੀ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿਦਾ ਜਿੰਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਹੈ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਗੀ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਘਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿੱਥੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਬੰਦ ਸਾਰੇ ਘਰਾਂ ਦਾ ਪਤਾ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕ ਵਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕ ਵਜੇ ਥਾਣੇ ਜਾਂਦੇ ਨੇ ਕਿੰਨੇ ਕ ਵਜੇ ਥਾਣੇੋਂ ਮੋੜਿਆਉਂਦੇ ਸਾਰਾ ਤਾਂ ਪਤਾ ਹੈ ਆਪਾਂ ਨੂੰ ਫਿਰ ਆ ਚੋਣ ਦੇ ਵੇਲੇ ਤੱਕ ਟੁਕੜ ਟੁਕਸੀ ਸਿਆਣਪ ਦਿਖਾਉਣਾ ਮੈਂ ਬੇਨਤੀ ਕਰਦੀ ਆਂ ਜੈਸੇ ਬੋਟਾ ਪਾਉਣੇ ਬੋਟਾ ਪਾਓ ਉਹ ਤਾਂ ਉਹ ਅਰੇਕ ਦਾ ਡੈਮੋਗ੍ਰਾਫਿਕ ਰਾਈਟ ਹੈ ਹੱਕ ਹੈ ਆਪਣਾ ਬਾਬਾ ਸਾਹਿਬ ਭੀਪ ਸਾਹਿਬ ਬਿਲ ਕਰ ਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਪੇਣਾ ਵੀ ਬਹੁਤ ਵੱਡੀ ਗਿੰਟੀ ਚਾਹੀਦੀ ਹੈ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚੇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕੇ ਮੈ ਰਹਿਣਾ ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਤੇ ਪਾਚੇਕ ਰੱਖ ਕੇ ਚੁਣ ਲਈ ਫਿਰ ਕਾਦੀ ਭਾਈਚਾਰਕ ਵਿਮਜ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ ਇਰਾਇਤ ਬੋਟਾ ਪੋਟਾ ਪੈਣ ਗਿਆ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿਹਨੂੰ ਵੋਟਾਂ ਪਾਉਣਾ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਲ ਤੇ ਬਾਬੇ ਰਮਾ ਨੇ ਬਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਤੀਲ ਬਲ੍ਹਾਮਣ ਦੀ ਖੇਡੀ ਐ ਮੈ ਸ자치ਰੀਆ ਹੋਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸਕੂਲ ਚ ਵਰਮਜੀਤ ਬੈਠਾ ਹੈ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੋਟੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਛੋਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਤੂੰ ਤਾਂ ਹੋਰ ਕਿਹੜੀ ਪੱਤੀ ਚਾਹੀਦੀ ਤੈਨੂੰ ਮੈਂ ਛੋਟਾ ਹੁੰਦਾ ਕਹਿਣਾ ਹੁੰਦਾ ਸੀ ਇਹਤੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹ ਅਜਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰੋਂ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇੰਨਾ ਨਹੀਂ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅਜੇ ਵੀ ਕਹਿਣਾ ਮੇਰੀ ਮਾਂ ਸਿਰ ਮੈਨੂੰ ਚੰਮਣ ਵਾਲੀ ਹੈ ਰਹਿੰਦਾ ਮੈਂ ਹੋਰ ਮਾਮਾ ਚੰਮ ਰਹਿੰਦਾ ਮੈਂ ਰੇਗਾ ਵਾਲੀਆਂ ਚਾਹ ਰਹਿੰਦਾ ਮੈਂ ਹੋਰ ਬਹੁਤ ਧੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਤਾ ਸੁਖੀ ਹੈ ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ ਕਹਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਤੇਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਪਤਾ ਉਹ ਮੈਥੋਂ ਉਮੀਦ ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਤਕਲੀਦ ਤਰੀ ਲੀਂ ਤੇ ਚੱਲ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਂ ਨੂੰ ਮੈਨੂੰ ਵੀ ਆਉਂਦੀਆਂ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਵਿਰੋਧੀ ਵੀ ਬਹੁਤ ਹੈ ਉਹਨਾਂ ਨੇ ਤਾਂ ਕਰਨੇ ਕਰਨੇ ਹੁ ਜਿਹਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲਈ ਤੋਂ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਝ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰ ਆਲੇ ਪਾਸੇ ਉਟ ਲੀਏ ਅੱਧਾ ਘੰਟਾ ਪੂਛ ਤਾ ਹੀ ਲੀਂ ਜਾਂਦੀ ਰਹਿੰਦੀ ਐ ਤਾ ਹੁਣ ਪੂਛ ਤਾ ਹੀ ਨੂੰ ਉਹਨਾਂ ਦੇ ਉਹਨੂੰ ਕੀ ਕਰੀਏ ਸਿਰ ਤੱਕ ਉੱਤੇ ਤੁਸੀਂ ਸਿਰ ਤੱਕ ਉੱਤੇ ਕਰੀ ਜਾਣੋ ਪ੍ਰਵਾਨ ਕਰਿਆ ਕਰੋ ਇਹ ਜੀ ਗੱਲਾਂ ਦੀ ਆਇ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁਣ ਤਾਂ ਮੈਨ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਬਣਾ ਹੱਥ ਹੀ ਆਉਂਦੇ ਹੁੰਦੇ ਸੀ ਪੰਡਾ ਹਾਥੀ ਲੈ ਕੇ ਆਉਂਦੇ ਸੀ ਕੁੱਤੇ ਭੌਂਕਦੇ ਸੀ ਹਾਥੀ ਨੂੰ ਕੋਈ ਫਰਕ ਪੈਂਦਾ ਨਹੀਂ ਆਹ ਕੁਲੇ ਜਾਂਦਾ ਸੀ ਉਹ ਬਲਕੇ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵੱਢ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਮੁੜ ਜਾਂਦੇ ਸੀ ਕਿ ਗਾਹਾਂ ਉਹ ਦੂਜੇ ਕੁੱਤੇ ਆ ਗਏ ਇਹਨੂੰ ਭਾੜ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ ਹਾਥੀ ਗੁਲਾ ਜਾਂਦਾ ਉਹਦੀ ਮਸਤੀ ਚੱਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ ਕੌਣ ਹਲਾਤ ਨੂੰ ਮੰਨਦਾ ਲਾਲ ਖਰੂ 25 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਈਆ ਤਾਂ ਲੱਗਿਆ ਲਾਲ ਲਾ 1 ਰੁਪਈਏ ਦਾ ਇਹ ਤਾਂ ਮੈਂ ਸਾਰੇ ਪਿੰਡ ਦੀ ਜਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਿੰਨੇ ਕਿਰਪਾਦਾਂ ਦਾ ਉਹਨਾਂ ਸੀ ਵਿਛਣਾ ਵਿਛਣ ਸੀ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਧੋਕਰਾਂ ਕੋਲੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਟਿੱਕਰ ਪੰਡਤੋਰੀ ਜਿਹੜੇ ਆਪਣੇ ਇੱਕ ਸਾਡੇ ਕੋਲੇ ਕੋਈ ਆਣਾ ਕੋ ਗੈਣੇ ਹੁੰਦੀ ਸੀ ਪਰ ਮਿਸਤਰੀ ਨਹੀਂ ਹੁੰਦੀ ਤਸਾਂ ਦੀ ਸੁਭਾਅ ਚ ਛੋਲੇ ਪਏ ਸੀ ਜਦੋਂ ਕਾਲ ਤੈ ਗਿਆ ਤਾਂ ਵਿਛਨੇ ਦਾਦੇ ਨੇ ਪਰਦਾਦੇ ਨੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਹਿਸਟਰੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਪਰਾਣੇ ਬਿਲੋਕ ਬੈਠੇ ਛਾ ਇਹਨਾਂ ਨੂੰ ਪਤਾ ਉਹਨਾਂ ਦਾ ਪਤਾ ਨਹੀਂ ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਤਾਂ ਕੋਈ ਸ਼ਰੂਸੇ ਪਰਦਾਦੇ ਲਈ ਪੁੰਨ ਖੱਟਿਆ ਹੋਇਆ ਮੈਂ ਖਾਰੇ ਵੀ ਐਡੀ ਵੱਡੀ ਪੋਜੀਸ਼ਨ ਦੇ ਚਾਹਤਾ ਮੈਂ ਤੋਂ ਮੈਂ ਤੁਹਾਨੂੰ ਇਹ ਕਹਿਣਾ ਹਰਿਆਕਰ ਹੈ ਗਲਾਬ ਕਰ ਮੰਗਾ ਕਰ ਸਾਰੇ ਆ ਮੁੰਡੇ ਅਮਰੀਕਾ ਦਾ ਸਾਰੇ ਮੇਰੇ ਦੋਸਤ ਮਿੱਤਰੋ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਸਿਰਫ ਪਾਣੀ ਹੋਈਆਂ ਨੇ ਤੇ ਤੋਂ ਕੋਟ ਖਾਦੀ ਵੀ ਹੈ ਕਿਸੇ ਦੇ ਲਾਈਆਂ ਵੀ ਨੇ ਚਾਰ ਫਿਰ ਤਾਂ ਫਿਰ ਬਚਪਨ ਹੈ ਨਾ ਮਾਲmeida ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਤੁਸੀਂ ਕਰਕੇ ਮੈਂ ਕਹਿਣਾ ਅੱਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸੈਂਪੀ ਬਣ ਗਏ ਤੇ ਮੈਂਬਰਾਂ ਤੇ ਸੈਂਪੀ ਬਣੇ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਮੋਤਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਵੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਤੇ ਮੰਗ ਕੋਈ ਰਹਿ ਹੀ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੇ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੱਲੇ ਤੌਹਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਤਾਂ ਮੈਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਚੱਲਦੀ ਜਿਨ੍ਹਾਂ ਨੇ ਸੰਤ ਕੀਤਾ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਤਹੀ ਹੋਈ ਜਿਹੜਾ ਸੰਤ ਬਾਬਾ ਸਿੱਚੇਵਾਲ ਆਪਣੇ ਰਾਜ ਸਭਾ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ ਇੱਕ ਕੋ ਸਰਪੰਚ ਤੇ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਉਹ ਪਿੰਡ ترقی ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਮੰਗਿਆ ਤਾਂ ਆਪਣੀ ਹੀਠੀ ਹੈ ਫਿਰ ਨਹੀਂ ਪਿੰਡ ਬੱਢੀ ਕਰਦਾ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ सरपंच मोहर लाਉਣ ਦੇ ਪੈਸੇ ਮੰਗੂਗਾ ਕਿਉਂਕਿ सरपंच ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ सरपंच ਕੋਲੇ ਜਾਓਗੇ ਇਹ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇਸ ਤਾਂ ਤੁਹਾਨੂੰ ਵੋਟਾਂ ਪਈਆਂ ਸੀ ਉਹ ਕਹੂਗਾ ਜੀ ਜੋ ਥੋੜਾ ਉਹ ਤੋਂ ਵੋਟਾਂ ਮਿਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਣਾ ਪਏਗਾ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਭਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਨਹੀਂ ਚੱਕੀ ਜਾਣੀ ਆ ਗਰੀਬੀ ਉਦੋਂ ਚੱਕੀ ਜਾਣੀ ਆ ਜਦੋਂ ਗਰੀਬਾਂ ਦੇ ਚਵਕ ਪੀ ਐਚ ਡੀ ਕਰਨਗੇ ਐਲ ਐਲ ਬੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਦੀਆਂ ਤਨਖਾਹਾਂ ਤੇ ਜਿਦੋਂ ਨੌਕਰੀਆਂ ਲੱਗਣਗੇ ਉਦੋਂ ਅਮੀਰੀ ਚੱਕੀ ਜਾਣਗੀਆਂ ਹੋਰ ਦੁਨੀਆ ਵੀ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੀਆਂ ਨੌਕੀਆਂ ਮਿਲੀਆਂ ਆਪਣੇ ਪਿੰਡ ਉਹ ਮੈਂ ਗੁਲੀਏ ਦਾ ਪਰਿਵਾਰ ਮਿਲਿਆ ਮੈਨੂੰ ਭੈਣ ਭਾਈ ਨਾਲੇ ਸੀ ਹੁਣ ਦੋ ਭੈਣ ਭਾਈ ਨੇ ਹੈ ਬਹੁਤ ਜ਼ਿਆਦੇ ਮਿਲੇ ਹਾਂ ਦੇਖੋ ਪਹਿਲਾਂ ਕਦੀ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਵੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਤੋਲਾ ਵਾਲਾ ਵੀ ਮੇਰੇ ਹੀ ਹੈ ਧਰਮਘੜ ਮੇਰਾ ਦੋਦਰਾ ਪਹਾੜ ਦਾ ਗੜਤੀ ਮੇਰੇ ਨੇ ਕਣਕਾਲ ਮੇਰਾ ਗੰਡੂਆ ਮੇਰਾ ਭਲੇੜਾ ਮੇਰਾ ਅਮਰੂ ਕੋਟੜਾ ਵੀ ਮੇਰਾ ਝਾੜੋ ਮੇਰਾ ਢਡਰੀਆਂ ਸਾਹੋ ਕੇ ਆ ਵੀਰ ਗਾਂ ਖਿਆਲਾ ਜਿੱਦ ਨੂੰ ਮਾਰਜੀ ਲਾਂਗੇ ਜੋ ਮੇਰੇ ਜਿੰਮੇਂਟ ਨੇ ਸਾਗੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੇ ਐਸੀ ਵੀ ਤਰੱਕੀ ਕਰੀਏ ਇਹ ਥੋੜੀ ਐ ਕਿ ਜਿਹੜੇ ਥੇੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਸ ਹੀ ਪਿੰਡ ਤਾਂ ਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾ ਨਹੀਂ ਕਰਿਆ ਕਰਦਾ ਉਹ ਵੀ ਆ ਜਾਣ ਮੈਨੂੰ ਬੱਚੇ ਮਿਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਲੋਕ ਵੀ ਲਵਾਂਗੇ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਬਾਬਾ ਸਾਹਿਬ ਮੇਧਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਤੁਹਾਡੂ ਉਹਨੇ ਧਾੜ ਮਾਰਨੀਆ ਮਾਰਨੀਆ ਬੱਡੇ ਬਣੂ ਕੀ ਗੱਲ ਤੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪਕੜਾ ਜੋ ਕਿ ਹੋਇਆ ਮੈਨੂੰ ਕਿਹਾ ਕੋਈ ਸਪੈਸ਼ਲ ਫੈਸਿਲਟੀਆਂ ਮਿਲੀਆਂ ਸੀ ਮੈਂ ਵੀ ਤਾਂ ਇਥੇ ਹੁੰਦਾ ਸੀ ਐਸਐਸ ਪੂਚੋ ਪੜਿਆ ਹੋਇਆ ਮੈਨੂੰ ਕਿਹਾ ਕਿ ਤੇ ਕੋਈ ਪਹਾੜਾ ਜਿਹਾ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉਥੇ ਖੇਤੀ ਕੀਤੀ ਹੈ ਫੇਰੂਵਾਨੇ ਕੀਤੀ ਹੈ ਢਾਹ ਵਾਲੇ ਕੀਤੀ ਹੈ ਕੱਪੜਾ ਵਾਲੇ ਕੀਤੀ ਹੈ ਕੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਦਾ ਜਾਂਦੇ ਸਾਰੇ ਨਾਲ ਕਰੇ ਨੇ ਅੱਜ ਵੀ ਆਜੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈ ਤਾਂ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਹੈ ਇੱਥੇ ਇੱਥੇ ਪੈਂਦਾ ਉਹਦੀ ਧਾਰ ਇੱਥੇ ਪਰ ਬਾਅਦ ਪਤਾ ਲੱਗਦਾ ਕਿ ਗੁਰਤਾ ਮੰਗਰੋਂ ਵਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਯਾਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆ ਗਿਆ ਨਾ ਐਂ ਵਾਲੀ ਉਦੋਂ ਐਂ ਵਾਲੀ ਸਿਫਤ ਵੀ ਇੱਥੇ ਧਾਰ ਹੋਣੀ ਚਾਹੀਦੀ ਲਿਫਟ ਵਾਲੀ ਕੋਕੀ ਪਾੜ ਗਈ ਉਹ ਉਹਨਾਂ ਹੱਥਾਂ ਚ ਵੀ ਕੰਮ ਕੀਤਾ ਹੈ ਅਖਬਾਰਦਾਰੇ ਰੇਡੀ ਚਲਾਏ ਹੋਏ ਨੇ ਗੱਟੇ ਵੀ ਚਲਾਏ ਉਹਨੇ ਮੈਂ ਤਾਂ ਬੋਤੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਥੋੜੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਜਿਵੇਂ ਆਦੇ ਪਿੰਡ ਜਾਣ ਦਾ ਕੀ ਫਾਇਦਾ ਕੱਲ ਖਬਰ ਚ ਖਬਰ ਲੱਗਿਆ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰ ਸੰਪਤੀ ਨਹੀਂ ਕਿਉਂਕਿ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਦੇ ਪਿੰਡ ਸਰਪੰਚ ਹੀ ਨਹੀਂ ਜਿੱਤੇ ਆਈ ਕਾਂਦੇ ਸੀ ਜਿੱਤਦਾ ਹੀ ਆਪ ਨਹੀਂ ਜਿੱਤੇ ਕਿਉਂਕਿ ਪਿੰਡ ਗਈ ਨਹੀਂ ਕਦੇ ਜੀ ਸੁੱਖ ਚ ਕਦੇ ਗਈ ਨਹੀਂ ਜੀ ਪਿੰਡ ਵਾਲੇ ਕਹਿੰਦੇ ਠੀਕ ਹੈ ਪਰ ਰਹਿ ਤੂੰ ਮਾਂ ਦਾ ਵੱਡਾ ਜਿੰਨਾ ਵੱਡਾ ਬੰਦਾ ਤੂੰ ਹੈਂ ਤੇ ਮੈਂ ਇਹ ਸੋਣਾ ਮੈਂ ਤੁਹਾਨੂੰ ਕੋਈ ਦਵਾਈ ਪੋਣਾ ਹੈ ਮੈਂ ਪੰਜਾਬ ਦਾ ਮੁੱਖ ਮੰਤਰੀ ਮੈਂ ਤਾਂ ਵਾਹੀ ਪਾਸਾ ਦਾ ਨਹੀਂ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਉ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਬਣ ਜਾ ਕੇ ਤਾਂ ਪੈਸੇ ਨਹੀਂ ਬਣ ਜਾਣਗੇ ਫਿਰ ਤਾਂ ਐਮਐਲਏ ਤੇ ਹੀ ਚੋਣ ਲਿਆ ਕਰੂੰਗਾ ਕਿ ਉਹ ਕੋਲੋਂ 5 ਕਰੋੜ ਦੇ ਦੂੰਗਾ ਮੈਂ ਐਮਐਲਏ ਤੇ ਗਰੀਬਾਂ ਦਾ ਕਿੱਧਰ ਕੇ ਹੱਕ ਤੇ ਗਰੀਬੀ ਬਣਦਾ ਸਰਪੰਚ ਜਿੰਨ ਜਿੰਨਾ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿੰਨਾ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਦੇ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਮੰਨ ਕੇ ਰੱਖੇ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਟੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹਾਂਗਾ ਕਿ ਟੁਕ ਟੁਕ ਮੈਂ ਆਪਦੇ ਪਿੰਡ ਦਾ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ ਹਾਲਾਂਕਿ ਮੈਨੂੰ ਉਹਨੇ ਡਾਕਟਰ ਨੇ ਕਿਹਾ ਕਿ ਜਿਆਦਾ ਟ੍ਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਿਹਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ ਸੋ ਆਪਣੀ ਮਿੱਟੀ ਚਾਉਣਾ ਆਪਣੇ ਲੋਕਾਂ ਚਾਉਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾਵਾ ਪੈਣਾ ਬੈਠਿਆ ਨੇ ਥੋੜੀ ਜਿਆਦਾ ਗੱਲ ਮੰਨਦੇ ਆ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਐ ਕਦੀ ਕਦੀ ਇੱਕਦੇ ਡੰਗ ਦੀ ਰੋਕੀ ਉਹ ਬੰਦ ਕਰਨੀ ਹੈ ਆਪ ਵੀ ਠੀਕ ਲੀ ਤੇ ਆ ਜਾਂਦੇ ਨੇ ਮੈਂ ਤੁਹਾਨੂੰ ਗੱਲ ਸੁਣਾਉਣਾ ਜਦੋਂ ਮੈਂ 14 ਤੇ ਖੜਾ ਹੋਇਆ ਸੰਗਰੂਰ ਤੋਂ ਮੈਂ ਲੌਂਗੋਵਾਲ ਦੇ ਇੱਕ ਪਿੰਡ ਚ ਲੱਗ ਗਿਆ ਮੋਟਾ ਮੰਗੜ ਵਾ ਤੇ ਮੈਨੂੰ ਮਾਵਾ ਪਹਿਣਾ ਮਿਲਿਆ ਇਹਨੇ ਬੁੱਤ ਤੇਰੇ ਨਾਲ ਹੀ ਆ ਸਾਡੇ ਤਿੰਨ ਬੁੱਤ ਵੀ ਤੇਰੇ ਨਾਲ ਹੀ ਨੇ ਚੱਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਬੁੱਤ ਮੈਂ ਗਿਆ ਹਾਂ ਜਿੱਥੇ ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ। ਇਹ ਕੀ ਹੁੰਦਾ ਹੈ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ। ਹੁਣ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ। ਸਾਰੀਆਂ ਪਾਰਟੀਆਂ ਵੱਲੋਂ। ਉਥੇ ਕਥਾਵੇਂ ਲਾ ਲੈਣਗੇ। ਉਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤੇਰਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਰੇ ਛੱਡਣ ਨੂੰ ਕਨਿਕਰ ਮੂਰੀ ਆ ਕੇ ਤੇਰਤਾਏ ਹੋਰ ਉਹਨੂੰ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਨ ਤੇਰਤਾਏ ਹੋਰ ਨੂੰ ਕਹਿ ਦੀ ਗਾਇ ਤੇ ਸਿਲੰਡਰ ਨਾ ਬਣਨ ਬਾਕੀ ਕੁੱਝ ਹੋ ਜਿੱਜੇਗਾ ਮੈਂ ਜਿੱਤੂ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਗਾਇ ਤੇ ਸਿਲੰਡਰ ਨਾ ਬਣਿਓ ਉਹ ਕੋ 15 ਦਿਨਾਂ ਬਾਅਦ ਉਤਰ ਜੂਗੀ ਉਬੀ ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ ਪਿੰਡ ਲੱਗੂ ਬਾਝਪਸਟ ਆ ਵੀ ਰਹੇ ਜੰਮੇ ਚੰਗੇ ਬੰਦਿਆਂ ਨੂੰ ਚੁਣੋ ਜੇ ਵੋਟਾਂ ਪਾਉਣੀਆਂ ਵੋਟਾਂ ਘੋਲੋ ਚੰਗੇ ਪੜੇ ਲਿਖੇ ਮੁੰਡੇ ਬਾਹਰ ਪਿੱਛਾਓ ਸਿਸਟਮ ਦੇ ਗਾਲਾਂ ਕੱਢਣ ਦੀ ਲੋੜ ਨਹੀਂ ਬਾਅਦ ਅਖਬਾਰਾਂ ਪੜ੍ਹ-ਪੜ੍ਹ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਵਿੱਚ ਵੱਡੋ ਸਿਸਟਮ ਦੇ ਯਾਰ ਇਸ ਸਾਵਣੂ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਨੇ ਤਾਂ ਕੋਈ ਛੱਟ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਪੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੇੜਾ ਝੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਸਿੱਕ ਅਫਸਰਾਂ ਨੂੰ ਲੱਗੇ ਨੇ ਆਪਣੇ ਪਿੰਡਾਂ 'ਚ ਵੀ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜੰਨੇ ਨਾ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ ਜੇਹੀ ਮਜਾ ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹ ਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਾ ਬੰਡਾ ਪਿੰਡ ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਜੋੜੋ ਕਿ ਆ ਤੇਰਾ ਵੀ ਮਾਨ ਸਰਕਾਰ ਪਿੰਡ ਚੋਂ ਨਹੀਂ ਹੋਇਆ ਵੱਧ ਕਰ ਪਰ ਪਿੰਡ ਦਾ ਇਹਦੇ ਚ ਭਲਾ ਹੈ ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ ਜਿੱਧਰ ਪਰੇ ਖੜੀ ਹੈ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ਖਾਣੇ ਤੋਂ ਨਹੀਂ ਚੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਜਿੱਤਾਂ ਚ ਹੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਾਂ ਚੱਲ ਗੁਰਦੁਆਰਾ ਦਾ ਕੁੰਡਾ ਖੋਲੋ ਮੈਂ ਮਾਫ਼ ਕਰ ਦੂੰਗਾ ਐਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਆ ਮਜ਼ੂਰੀ ਵੀ ਕੀਤੀ ਹੋਵੇ ਕੋਈ ਕੋਈ ਦੀਨ ਜ਼ਮਾਨ ਹੀ ਨਹੀਂ ਰਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣਾਈਏ ਖੋਟੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਤੁਹਾਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮਨ ਤਲਾਸ਼ੇ ਵਧੀਆ ਫੈਸਲਾ ਕਰਦਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਕੱਲ੍ਹ ਸਾਡੇ ਪਿੰਡ ਗਿਆ ਸੀ ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨ ਲੈਣ ਵਾਹ ਵਾਹ ਥੋੜਾ ਤਾਨਵਾ ਜੇ ਕਿਸੇ ਨੇ ਹੋਰ ਬੋਲਣਾ ਹੈ